ਅ, ਦੋਸਤੋ ਸਤਿ ਸ੍ਰੀ ਅਕਾਲ। ਮੈਂ ਇਹ ਥੋੜੇ ਲੰਮੇ ਸਮੇਂ ਤੋਂ ਬਾਅਦ ਵੀਡੀਓ ਕਰਨ ਲੱਗਿਆ ਵਾਂ। ਚਲੋ ਹਮ ਅ, ਆਪੋ ਆਪਣੇ ਕੰਮਾਂ ਦੇ ਵਿੱਚ ਥੋੜਾ ਜਿਹਾ ਬਿਜ਼ੀ ਸੀਗਾ ਮੈਂ, ਤੇ ਇਹ ਵੀਡੀਓ ਥੋੜੀ ਜਿਹੀ ਖਾਸ ਸੀਗੀ। ਖਾਸ ਇੱਕ ਮੈਸੇਜ ਆ ਮੇਰੇ ਦੋਸਤਾਂ ਦੇ ਲਈ, ਸਾਰੀ ਪਬਲਿਕ ਦੇ ਲਈ। ਅ, ਇਹ ਇੱਕ ਛੋਟੇ ਜਿਹੇ ਬੱਚੇ ਦੇ ਨਾਲ, ਬੱਚੇ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਆ ਜਿਹੜੀ ਮੈਂ ਤੁਹਾਨੂੰ ਸਟੋਰੀ ਦੱਸਣ ਲੱਗਿਆ ਵਾਂ। ਅ, ਮੈਂ ਕਿਸੇ ਵੀ ਵੈਸੇ ਧਰਮ ਨੂੰ ਮਾੜਾ ਨਹੀਂ ਕਹਿੰਦਾ। ਧਰਮ ਉਦੋਂ ਮਾੜਾ ਹੋ ਜਾਂਦਾ ਵਾ ਜਦੋਂ ਆਪਾਂ ਬਹੁਤ ਅੰਧ ਵਿਸ਼ਵਾਸ ਦੇ ਨਾਲ ਬਹੁਤ ਹੀ ਜ਼ਿਆਦਾ ਬੇਵਕੂਫੀ ਦੀ ਹੱਦ ਪਾਰ ਕਰ ਦਿੰਦੇ ਆ ਧਰਮ ਦੇ ਪਿੱਛੇ। ਇੱਕ ਮੇਰੀ ਪਿੱਛੇ ਜਿਹੇ ਡਾਕਟਰ ਸਾਹਿਬ ਦੇ ਨਾਲ ਮੁਲਾਕਾਤ ਹੋਈ ਹੈ, ਪੀਜੀਆਈ ਦੇ ਡਾਕਟਰ ਸਾਹਿਬ ਸੀਗੇ ਉਹ। ਉੱਥੇ ਇੱਕ ਉਹਨਾਂ ਕੋਲੇ ਕੇਸ ਆਇਆ ਜਿਹੜਾ ਬੱਚੇ ਨੂੰ ਅਸਥਮਾ ਯਾਨੀ ਸਾਹ ਦੀ ਬਿਮਾਰੀ ਸੀਗੀ, ਸਾਹ ਦੀ ਪ੍ਰੋਬਲਮ ਸੀਗੀ। ਡਾਕਟਰ ਇਸ ਚੀਜ਼ ਤੋਂ ਥੋੜੇ ਹੈਰਾਨ ਸੀਗੇ, ਇੱਕ ਇੰਨੀ ਛੋਟੀ ਉਮਰ ਦੇ ਵਿੱਚ ਬੱਚੇ ਨੂੰ ਅਸਥਮਾ ਜਾਂ ਸਾਹ ਦੀ ਬਿਮਾਰੀ ਕਿਵੇਂ ਹੋਈ। ਉਹਨਾਂ ਨੇ ਅ, ਸਾਹ ਦੀ ਬਿਮਾਰੀ ਦਾ ਇਲਾਜ ਕਰਦੇ ਕਰਦੇ ਇਹ ਸਰਚ ਕੀਤੀ, ਖੋ- ਪੁੱਛਣਾ ਦੱਸਣਾ ਸ਼ੁਰੂ ਕੀਤਾ ਕਿ ਭਾਈ ਤੁਹਾਡੇ ਪਰਿਵਾਰ ਦੇ ਵਿੱਚ ਸਾਹ ਕਿਹਨੂੰ ਕਿਹਨੂੰ ਆ, ਜਾਂ ਕੋਈ ਤੁਹਾਡੀ ਖਾਨਦਾਨੀ ਬਿਮਾਰੀ ਹੈਗੀ ਆ, ਜਾਂ ਕਿਸੇ ਕੀ ਮਾਹੌਲ ਆ ਤੁਹਾਡੇ ਘਰ ਦਾ। ਉਹਨਾਂ ਦੇ ਘਰ ਦੇ ਵਿੱਚ ਕਿਸੇ ਨੂੰ ਸਾਹ ਦੀ ਬਿਮਾਰੀ ਨਹੀਂ ਸੀਗੀ, ਸਾਹ ਦੀ ਪ੍ਰੋਬਲਮ ਕਿਸੇ ਨੂੰ ਨਹੀਂ ਸੀਗੀ, ਪਰ ਉਹ ਬੱਚੇ ਨੂੰ ਛੇ ਸੱਤ ਸਾਲ ਦੇ ਬੱਚੇ ਨੂੰ ਸਾਹ ਦੀ ਬਿਮਾਰੀ ਹੋ ਗਈ। ਫਿਰ ਉਹਨਾਂ ਨੇ ਇਸ ਚੀਜ਼ ਨੂੰ ਕਾਫੀ ਡੀਪਲੀ ਪਤਾ ਕੀਤਾ, ਤੁਸੀਂ ਘਰ ਦਾ ਮਾਹੌਲ ਬਾਰੇ ਜਾਣਕਾਰੀ ਸ- ਲੈਣੀ ਸ਼ੁਰੂ ਕੀਤੀ ਉਹਨਾਂ ਦੇ ਪਰਿਵਾਰ ਤੋਂ। ਕਹਿੰਦੇ ਜੀ ਤੁਹਾਡੇ ਘਰ ਦੇ ਵਿੱਚ ਕੀ ਕੀ ਕਰਦੇ ਹੋ ਤੁਸੀਂ, ਕਿੱਦਾਂ ਦਾ ਮਾਹੌਲ ਆ ਤੁਹਾਡੇ ਘਰ ਦੇ ਵਿੱਚ? ਉਹ ਕਹਿੰਦੇ ਜੀ ਸਾਡਾ ਪਰਿਵਾਰ ਬਹੁਤ ਧਾਰਮਿਕ ਆ, ਅ, ਲਗਭਗ ਸਾਡੇ ਘਰ ਦੇ ਵਿੱਚ ਸਾਰੀ ਦਿਹਾੜੀ ਗੁਰਬਾਣੀ ਚੱਲਦੀ ਰਹਿੰਦੀ ਆ, ਸਾਰੀ ਦਿਹਾੜੀ ਅਸੀਂ ਰੱਬ ਦੇ ਨਾਲ ਜੁੜੇ ਰਹਿੰਦੇ ਆ, ਬਹੁਤ ਵਧੀਆ ਸਾਡਾ ਪਰਿਵਾਰ ਆ, ਬਿਲਕੁਲ ਵੈਜੀਟੇਰੀਅਨ ਆ, ਕੋਈ ਅਸੀਂ ਮਾੜਾ ਕੰਮ ਨਹੀਂ ਕਰਦੇ, ਕੋਈ ਕੁਛ ਨਹੀਂ ਕਰਦੇ। ਡਾਕਟਰ ਕਹਿੰਦੇ ਠੀਕ ਆ ਜੀ ਤੁਹਾਡੀ ਚਲੋ ਮੰਨ ਲੈਂਦੇ ਗੱਲ, ਤੁਸੀਂ ਕਿਵੇਂ ਪੂਜਾ ਕਿਵੇਂ ਕਰਦੇ ਹੋ, ਤੁਹਾਡੇ ਸਭ ਨੂੰ ਵੱਧ ਪੂਜਾ ਕੌਣ ਕਰਦਾ ਵਾ? ਡਾਕਟਰਾਂ ਦੇ ਦਿਮਾਗ ਦੇ ਵਿੱਚ ਇਹ ਸੰਕੇਤ ਸੀਗੇ। ਉਹਨੇ ਪੁੱਛਿਆ ਜੀ ਸਾਡੇ ਬੱਚੇ ਦੀ ਦਾਦੀ ਹੈ ਜਿਹੜੀ ਸਾਡੀ ਮਾਤਾ, ਉਹ ਸਾਰੀ ਦਿਹਾੜੀ ਪਾਠ ਕਰਦੀ ਆ, ਪਾਠ ਕਰਦੀ ਆ ਤੇ ਬੱਚਾ ਉਹ ਬਹੁਤ ਚਾਹੁੰਦੀ ਸਾਡਾ ਬੱਚਾ ਤੰਦਰੁਸਤ ਰਹੇ, ਸਾ ਅ, ਬੁੱਧੀਜੀਵੀ ਰਹੇ, ਇਸ ਕਰਕੇ ਬੱਚੇ ਨੂੰ ਵੀ ਕੋਲੇ ਬਹਾ ਲੈਂਦੀ ਹੈ ਕਿ ਉਹ ਵੀ ਵੱਧ ਤੋਂ ਵੱਧ ਪਰਮਾਤਮਾ ਦੇ ਨਾਲ ਨਾਲ ਜੁੜੇ। ਕਿ ਚੰਗੀ ਗੱਲ ਲੱਗਦੀ ਆਪਾਂ ਨੂੰ ਹੈ ਨਾ ਸੁਣਨ ਦੇ ਲਈ। ਤੇ ਉਸ ਮਾਤਾ ਕੋਲੇ ਸਾਰੀ ਦਿਹਾੜੀ ਧੂਫ ਲੱਗੀ ਹੁੰਦੀ ਆ, ਲਗਾਤਾਰ ਧੂਫ ਲੱਗਣ ਦੇ ਕਾਰਨ ਬੱਚੇ ਦੇ ਅੰਦਰ ਸਾਰਾ ਧੂੰਆਂ ਗਿਆ। ਧੂਫ ਹੀ ਇੱਕ ਕਾਰਨ ਬਣੀ ਬੱਚੇ ਨੂੰ ਸਾਹ ਦੀ ਬਿਮਾਰੀ ਦੇਣ ਦਾ। ਅੱਜ ਬੱਚਾ ਉਹ ਇੱਕ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਵਾ। ਪਰਮਾਤਮਾ ਉਸ ਬੱਚੇ ਦੀ ਲੜਾਈ ਅ, ਜ਼ਿੰਦਗੀ ਵੱਡੀ ਕਰੇ।
ਪਰ ਇੱਥੇ ਜਿਹੜੀ ਬੇਵਕੂਫੀ ਆਪਾਂ ਕਹਿੰਦੇ ਆ, ਇੱਕ ਬਹੁਤ ਬੱਚੇ ਦੀ ਧਰਮ ਦੇ ਮਗਰ ਲੱਗ ਕੇ ਭਲਾ ਕਰਦੇ ਕਰਦੇ ਬੱਚੇ ਨੂੰ ਇਸ ਹਾਲਾਤਾਂ ਦੇ ਵਿੱਚ ਪਹੁੰਚਾਤਾ ਕਿ ਉਹ ਬੱਚੇ ਦੀ ਅੱਜ ਅਰਦਾਸਾਂ ਕਰ ਰਿਹਾ ਪਰਿਵਾਰ ਕਿ ਬੱਚੇ ਦੀ ਜ਼ਿੰਦਗੀ ਬਚ ਜਾਵੇ, ਸਿਰਫ ਇੱਕ ਛੋਟੀ ਜਿਹੀ ਬੇਵਕੂਫੀ ਦੇ ਨਾਲ। ਧੂਫ ਲਾਉਣ ਦਾ ਕਾਰਨ, ਧੂਫ ਅੰਦਰ ਜਾਣੀ ਚਾਹੀਦੀ ਸੀ, ਸਿਗਰਟਾਂ ਪੀ ਲੀਆਂ ਇਹੋ ਜਿਹੀਆਂ, ਧੂਫ ਦਾ ਵੀ ਉਹੀ ਜਿਹਾ ਕੰਮ ਹੀ ਆ। ਧੂੰਆਂ ਉਹ ਜਿਹੜਾ ਆਪਣੇ ਅੰਦਰ ਸਰੀਰ ਉਹਦੇ ਲਈ ਨਹੀਂ ਬਣਿਆ, ਧੂਏ ਲਈ ਆਪਣਾ ਸਰੀਰ ਨਹੀਂ ਬਣਿਆ। ਇੱਕ ਉਹ ਤਾਂ ਛੋਟੇ ਜਿਹੇ ਬੱਚੇ ਦੀ ਉਹਨਾਂ ਨੇ ਜ਼ਿੰਦਗੀ ਬਰਬਾਦ ਕਰਕੇ ਰੱਖਤੀ, ਇੱਕ ਛੋਟੇ ਜਿਹੀ ਬੇਵਕੂਫੀ ਦੇ ਕਾਰਨ, ਇੱਕ ਬਹੁਤ ਹੀ ਵੱਡੀ ਸ਼ਰਧਾ ਦੇ ਕਾਰਨ। ਜੇ ਮੇਰੀ ਇਹ ਵੀਡੀਓ ਕਿਸੇ ਨੂੰ ਬੁਰੀ ਲੱਗਦੀ ਹੈ ਜਾਂ ਮੇਰੇ ਸ਼ਬਦ ਬੁਰੇ ਲੱਗਦੇ ਆ ਤਾਂ ਮੈਂ ਸੌਰੀ ਫੀਲ ਕਰਦਾ, ਪਰ ਮੇਰਾ ਮੈਸੇਜ ਇਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਕਿ ਇਹ ਜੇ ਤੁਸੀਂ ਧਰਮ ਨੂੰ ਮੰਨਣਾ ਵਾ, ਪਰਮਾਤਮਾ ਦੀ ਪੂਜਾ ਕਰਨੀ ਆ, ਤੁਹਾਨੂੰ ਇੱਦਾਂ ਇੱਦਾਂ ਦੀ ਪੂਜਾ ਨਹੀਂ ਕਰਨੀ ਚਾਹੀਦੀ ਕਿ ਕਿਸੇ ਬੱਚੇ ਦੀ ਤੁਸੀਂ ਜਾਨ ਦਾ ਲੈਣ ਦਾ ਕਾਰਨ ਬਣ ਜਾਓ ਜਾਂ ਕਿਸੇ ਬੱਚੇ ਨੂੰ ਉਮਰ ਭਰ ਦੇ ਲਈ ਇੱਕ ਬਿਮਾਰੀ ਦੇ ਦਿਓ। ਇਸ ਦੇ ਵਿੱਚ ਉਹਦੀ ਦਾਦੀ ਦੀ ਮੈਂ ਇਹ ਨਹੀਂ ਕਹੂੰਗਾ ਕਿ ਉਹਦੀ ਗਲਤੀ ਆ, ਗਲਤੀ ਉਹਦੀ ਹੈਗੀ ਆ ਕਿ ਉਹਦੀ ਇੱਕ ਬੇਵਕੂਫੀ ਦੇ ਨਾਲ ਗਲਤੀ ਆ। ਉਹਨੂੰ ਉਹੋ ਜਿਹਾ ਪਰਿਵਾਰ ਸਮਝਾਉਣ ਵਾਲਾ ਕਿਉਂ ਨਹੀਂ ਸੀਗਾ, ਉਹਨੂੰ ਦੱਸਣ ਵਾਲਾ ਕਿਉਂ ਨਹੀਂ ਸੀਗਾ? ਕਦੇ ਵੀ ਪਾਠ ਪੂਜਾ ਕਰੋ, ਇੰਨੀ ਸ਼ਰਧਾ ਦੇ ਨਾਲ, ਇੰਨੀ ਡੂੰਘੇ ਖੁੱਭ ਕੇ ਨਾ ਕਰੋ ਕਿ ਸਾਡੇ ਆਸੇ-ਪਾਸੇ ਕੀ ਹੋ ਰਿਹਾ, ਸਾਡੇ ਪਰਿਵਾਰ ਦੇ ਬੱਚਿਆਂ ਤੇ ਕੀ ਅਸਰ ਪੈ ਰਿਹਾ ਵਾ, ਉਹਦਾ ਸਾਨੂੰ ਪਤਾ ਹੀ ਨਾ ਲੱਗੇ। ਮੈਂ ਛੋਟੀ ਜਿਹੀ ਵੀਡੀਓ ਇੱਕ ਮੈਸੇਜ ਦੇਣ ਦੀ ਖਾਤਰ ਪਾਈ ਆ। ਇਹ ਕੋਸ਼ਿਸ਼ ਕਰੋ ਮੇਰਾ ਵੀਰ, ਜਿਨ੍ਹਾਂ ਕੋਲ ਵੀ ਜਿਹੜਾ ਵੀ ਦੇਖ ਰਿਹਾ ਵਾ, ਮੈਂ ਕਦੇ ਵੀ ਕਿਸੇ ਨੂੰ ਇਹ ਨਹੀਂ ਕਹਿੰਦਾ ਤੁਸੀਂ ਪਾਠ ਪੂਜਾ ਨਾ ਕਰੋ ਜਾਂ ਰੱਬ ਦਾ ਨਾਂ ਨਾ ਲਓ, ਪਰ ਤੁਸੀਂ ਆਪਦੇ ਆਸੇ-ਪਾਸੇ ਦੇ ਮਾਹੌਲ ਤੇ ਵੀ, ਆਪਦੇ ਉਹ ਤੇ ਵੀ ਧਿਆਨ ਦਿਓ। ਇੰਨੀ ਕੀ ਵੀਡੀਓ ਮੈਂ ਪਾਉਂਗਾ, ਬਹੁਤੀ ਲੰਮਾ ਨਹੀਂ ਲੈਕਚਰ ਕਰਦਾ। ਮੇਰਾ ਜਿਹੜਾ ਮੈਸੇਜ ਦੇਣਾ ਚਾਹੁੰਦਾ ਸੀ ਮੇਰਾ ਮਿਲ ਗਿਆ ਸਾਰਿਆਂ ਤੱਕ। ਧੰਨਵਾਦ ਜੀ।